ਮਿੱਤਰ ਪਿਆਰਿਓ, ਇਸ ਜੀਜੇ ਨੇ ਜੋ ਕਾਂਡ ਆਪਣੀ ਸਾਲੀ ਦੇ ਨਾਲ ਕੀਤਾ ਹੈ, ਉਸ ਬਾਰੇ ਸੋਚਣਾ ਵਿਚਾਰਨਾ ਤਾਂ ਬਣਦਾ ਹੈ, ਕਿਉਂਕਿ ਇਸ ਕਾਂਡ ਨੇ ਹਵਸ, ਲਾਲਚ, ਹੰਕਾਰ ਤੇ ਬੇਵਿਸ਼ਵਾਸੀ ਦੇ ਵਿੱਚ ਨਿੱਘਰਦੇ ਜਾ ਰਹੇ ਸਮਾਜ ਦਾ ਅਸਲ ਚਿਹਰਾ ਪੇਸ਼ ਕੀਤਾ ਹੈ। ਆਪਣੇ ਸਮਾਜ ਦੇ ਵਿੱਚ ਸਾਲੀ ਅੱਧੀ ਘਰਵਾਲੀ ਵਾਲਾ ਘਟੀਆ ਡਾਇਲੋਗ ਚੱਲਦਾ ਰਿਹਾ ਹੈ ਤੇ ਇਸੇ ਡਾਇਲੋਗ ਦੀ ਦੇਣ ਹੀ ਇਹ ਵੱਡੀ ਘਟਨਾ ਹੈ। ਪੂਰੀ ਘਟਨਾ ਮੈਂ ਤੁਹਾਨੂੰ ਦੱਸਦਾ, ਪੂਰੀ ਸੁਣਿਓ ਔਰ ਆਪਾਂ ਇਹਦੀ ਜੜ੍ਹ ਤੱਕ ਜਾਵਾਂਗੇ। ਵੀਡੀਓ ਨੂੰ ਸ਼ੇਅਰ ਕਰਕੇ ਹੋਰਨਾਂ ਤੱਕ ਭੇਜਿਓ ਤੇ ਆਪਣਾ ਕਮੈਂਟ ਲਿਖਿਓ। ਘਟਨਾ ਵਾਪਰੀ ਹੈ ਜੀ ਮੋਗਾ ਜ਼ਿਲ੍ਹੇ ਦੇ ਹਿੰਮਤਪੁਰਾ ਦੇ ਵਿੱਚ। ਹੋਇਆ ਕੀ? ਹੋਇਆ ਇਹ ਕਿ ਇੱਕ ਵਿਅਕਤੀ ਜਿਸ ਦੀ ਘਰਵਾਲੀ ਠੀਕ ਨਹੀਂ ਸੀ ਤੇ ਉਸ ਦੀ ਦੇਖਭਾਲ ਕਰਨ ਦੇ ਲਈ ਉਸ ਦੀ ਸਾਲੀ ਆਉਂਦੀ ਹੈ ਤੇ ਜਦੋਂ ਉਹ ਆ ਕੇ ਆਪਣੀ ਭੈਣ ਕੋਲ ਰਹਿੰਦੀ ਹੈ ਤਾਂ ਉਸ ਦਾ ਜੀਜਾ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਦੇ ਨਾਲ ਰਿਲੇਸ਼ਨ ਬਣਾਉਣੇ ਸ਼ੁਰੂ ਕਰ ਦਿੰਦਾ। ਤਾਂ ਉਸ ਤੋਂ ਬਾਅਦ ਫਿਰ ਉਹ ਉਸ ਨੂੰ ਇਹ ਕਹਿਣਾ ਸ਼ੁਰੂ ਕਰ ਦਿੰਦਾ ਕਿ ਮੈਂ ਤੇਰੀ ਭੈਣ ਨੂੰ ਛੱਡ ਦੂੰਗਾ, ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ ਤੇ ਤੂੰ ਮੇਰੇ ਨਾਲ ਵਿਆਹ ਕਰਾ ਲਾ। ਉਹ ਕੁੜੀ ਨਾ ਕਰਦੀ ਹੈ, ਉਹ ਮੰਨਦੀ ਨਹੀਂ। ਫਿਰ ਉਹ ਗਰਭਵਤੀ ਹੋ ਜਾਂਦੀ ਹੈ, ਉਸ ਨੂੰ ਬੱਚਾ ਹੋਣ ਵਾਲਾ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਫਿਰ ਉਸ ਕੁੜੀ ਨੂੰ, ਆਪਣੀ ਸਾਲੀ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਾ ਲਾ ਤੇ ਭੈਣ ਤੇਰੀ ਤੋਂ ਮੈਂ ਅਲੱਗ ਹੋ ਚੱਲਿਆ। ਤਾਂ ਜਦੋਂ ਉਹ ਕੁੜੀ ਨਹੀਂ ਮੰਨਦੀ ਤਾਂ ਫੇਰ ਇਹ ਆਪਣੀ ਸਾਲੀ ਨੂੰ ਗਲ ਦੇ ਵਿੱਚ ਆਪਣੇ ਸਿਰ ਤੋਂ ਪਰਨਾ ਲਾਹ ਕੇ ਉਹ ਪਾ ਕੇ ਫਾਹ ਦੇ ਕੇ ਮਾਰ ਦਿੰਦਾ ਹੈ। ਤੇ ਉਸ ਤੋਂ ਬਾਅਦ ਫਿਰ ਇਹ ਕਹਿ ਦਿੰਦਾ ਹੈ ਕਿ ਇਸ ਨੂੰ ਹਾਰਟ ਅਟੈਕ ਆ ਗਿਆ। ਆਪਣੇ ਸਹੁਰੇ ਪਰਿਵਾਰ ਉਸ ਨੂੰ ਲੈ ਕੇ ਚਲਾ ਜਾਂਦਾ ਹੈ। ਹਾਰਟ ਅਟੈਕ ਕਹਿ ਕੇ ਉੱਥੇ ਪੋਸਟਮਾਰਟਮ ਵਗੈਰਾ ਵੀ ਨਹੀਂ ਹੋਣ ਦਿੱਤਾ ਜਾਂਦਾ, ਉਸ ਦਾ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ, ਸਭ ਕੁਝ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਫਿਰ ਗੱਲ ਜਿਹੜੀ ਆ ਉਹ ਨਿਕਲਣੀ ਸ਼ੁਰੂ ਹੁੰਦੀ ਆ। ਤਾਂ ਫਿਰ ਇਹ ਵਿਅਕਤੀ ਬੰਬੇ ਵੱਲ ਚਲਾ ਜਾਂਦਾ ਹੈ। ਉੱਥੋਂ ਜਾ ਕੇ ਫੋਟੋਆਂ ਪਾਉਂਦਾ ਕਿ ਜੋ ਕਰਨਾ ਕਰ ਲਓ ਤੇ ਮੈਂ ਤਾਂ ਹੁਣ ਬਾਹਰਲੇ ਦੇਸ਼ ਜਾ ਰਿਹਾ ਤੇ ਹੁਣ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਤੇ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਜੋ ਸਾਹਮਣੇ ਆ ਰਿਹਾ ਹੈ, ਉਸ ਤੋਂ ਬਾਅਦ ਫਿਰ ਇਸ ਦੇ ਸਹੁਰਿਆਂ 'ਚ ਕੁਝ ਵਿਅਕਤੀ ਇਸ ਨਾਲ ਬੜੀ ਹੁਸ਼ਿਆਰੀ ਦੇ ਨਾਲ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਤੂੰ ਵਾਪਸ ਆ ਜਾ, ਇੱਕ ਧੀ ਸਾਡੀ ਗਈ ਹੈ, ਦੂਜੀ ਸਾਡੀ ਉੱਜੜ ਜਾਣੀ ਹੈ ਜੇ ਤੂੰ ਚਲਾ ਗਿਆ, ਇਸ ਕਰਕੇ ਤੂੰ ਵਾਪਸ ਆ ਜਾ। ਤੇ ਜਦੋਂ ਇਹ ਵਾਪਸ ਆਉਂਦਾ ਹੈ ਤਾਂ ਫਿਰ ਇਸ ਵਿਅਕਤੀ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਪੁਲਿਸ ਫਿਰ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਇਹ ਵਿਅਕਤੀ ਸਭ ਕੁਝ ਸੱਚ-ਸੱਚ ਬਿਆਨ ਕਰਦਾ ਹੈ ਔਰ ਕੈਮਰਿਆਂ ਦੇ ਸਾਹਮਣੇ ਵੀ ਇਸ ਨੇ ਕਬੂਲ ਲਿਆ ਕਿ ਮੈਂ ਇਹ ਸਭ ਕੰਮ ਕੀਤਾ ਹੈ ਔਰ ਮੈਨੂੰ ਇਸ ਦਾ ਅਫਸੋਸ ਹੈ। ਪਰ ਅਫਸੋਸ ਦਰ ਅਫਸੋਸ ਕਿ ਹੁਣ ਇਹਦੇ ਅਫਸੋਸ ਕਹਿਣ ਦਾ ਕੀ ਫਾਇਦਾ।
ਇਸ ਪੂਰੀ ਘਟਨਾ ਦੇ ਵਿੱਚੋਂ ਸਾਡੇ ਸਮਾਜ ਦੇ ਅੰਦਰ ਜਿਹੜੀ ਅੰਨ੍ਹੀ ਹਵਸ, ਅੰਨ੍ਹਾ ਲਾਲਚ, ਅੰਨ੍ਹਾ ਹੰਕਾਰ ਤੇ ਅੰਨ੍ਹੀ ਬੇਵਿਸ਼ਵਾਸੀ ਫੈਲ ਰਹੀ ਹੈ, ਉਸ ਦਾ ਚਿਹਰਾ ਮੋਹਰਾ ਨਜ਼ਰ ਆਉਂਦਾ ਹੈ। ਤੁਸੀਂ ਇਸ ਨੂੰ ਇੱਕ ਘਟਨਾ ਨਾ ਸਮਝੋ ਔਰ ਇਹ ਇੱਕ ਪਿੰਡ ਦੀ, ਇੱਕ ਘਰ ਦੀ ਨਾ ਸਮਝੋ। ਜ਼ਿਆਦਾਤਰ ਸਮਾਜ ਦੇ ਵਿੱਚ ਇਹ ਚਾਰੇ ਚੀਜ਼ਾਂ ਫੈਲ ਰਹੀਆਂ ਨੇ। ਦੇਖੋ, ਸਾਡੇ ਰਿਸ਼ਤਿਆਂ ਨੂੰ ਪਹਿਲਾਂ ਤਾਂ ਪੇਸ਼ ਕਿਵੇਂ ਕੀਤਾ ਜਾਂਦਾ ਰਿਹਾ। ਜੀਜਾ ਤੇ ਸਾਲੀ ਦੇ ਰਿਸ਼ਤੇ ਨੂੰ ਬਹੁਤ ਸਾਰੇ ਗੀਤਾਂ, ਕਹਾਣੀਆਂ ਤੇ ਗੱਲਾਂ ਦੇ ਵਿੱਚ ਹੋਰ ਤਰ੍ਹਾਂ ਦਾ ਪੇਸ਼ ਕੀਤਾ ਜਾਂਦਾ ਰਿਹਾ, ਜਿਹੜਾ ਕਿ ਬਿਲਕੁਲ ਗਲਤ ਹੈ। ਦੇਖੋ, ਮੈਨੂੰ ਲੱਗਦਾ ਹੈ ਕਿ ਇੱਕ ਚੰਗਾ ਵਿਅਕਤੀ ਆਪਣੀ ਜੀਵਨ ਸਾਥਣ ਨੂੰ ਛੱਡ ਕੇ ਉਸ ਦੀਆਂ ਸਾਰੀਆਂ ਭੈਣਾਂ ਮਾਤਾਵਾਂ ਨੂੰ ਆਪਣੀਆਂ ਭੈਣਾਂ ਮਾਤਾਵਾਂ ਜਿੰਨੀ ਇੱਜ਼ਤ ਦੇ ਸਕਦਾ ਹੈ ਤੇ ਉੱਦਾਂ ਸਮਝ ਸਕਦਾ ਹੈ। ਪਰ ਜਿਵੇਂ ਸਾਡੇ ਕੁਝ ਲੱਚਰ ਗਾਇਕੀ ਤੇ ਬੇਵਕੂਫ ਲੇਖਕਾਂ ਤੇ ਗੀਤਾਂ ਨੇ ਜੀਜੇ ਤੇ ਸਾਲੀ ਦੇ ਰਿਸ਼ਤੇ ਨੂੰ ਪੇਸ਼ ਕੀਤਾ ਹੈ, ਉਹ ਬਿਲਕੁਲ ਗਲਤ ਸੀ। ਇੱਕ ਦੋ ਥਾਵਾਂ ਤੇ ਮੇਰੀ ਬਹਿਸ ਹੋਈ। ਵਿਅਕਤੀ ਅੱਗੋਂ ਜਦੋਂ ਇਸ ਰਿਸ਼ਤੇ ਬਾਰੇ ਗੱਲ ਚੱਲੀ ਤਾਂ ਮੈਂ ਕਿਹਾ ਇਹਨੂੰ ਗਲਤ ਪੇਸ਼ ਕੀਤਾ ਗਿਆ, ਤਾਂ ਉਹ ਕਹਿੰਦੇ ਗਲਤ ਕੀ ਹੈ, ਲੈ ਉਹ ਘਰ ਵਾਲੀ ਦੀ ਭੈਣ ਹੈ। ਇਹ ਵੀ ਕਿਹਾ ਜਾਂਦਾ ਰਿਹਾ ਕਿ ਸਾਲੀ ਅੱਧੀ ਘਰ ਵਾਲੀ, ਤੇ ਇੱਥੋਂ ਹੀ ਫਿਰ ਇਹੋ ਜਿਹੀਆਂ ਵੱਡੀਆਂ ਘਟਨਾਵਾਂ ਦਾ ਜਨਮ ਹੁੰਦਾ। ਤੁਸੀਂ ਦੇਖੋ, ਮੈਂ ਉੱਥੇ ਇਹ ਦਲੀਲ ਦਿੱਤੀ ਕਿ ਜੇਕਰ ਤੁਸੀਂ ਆਪਣੀਆਂ ਸਾਲੀਆਂ ਬਾਰੇ ਆਹ ਕੁਝ ਸੋਚਦੇ ਹੋ ਤਾਂ ਕਲਪਨਾ ਕਰੋ, ਸੋਚੋ ਕਿ ਜਿਹੜੀ ਤੁਹਾਡੀ ਭੈਣ ਹੈ ਤਾਂ ਕੋਈ ਹੋਰ ਤੁਹਾਡਾ ਜੀਜਾ ਤੁਹਾਡੀ ਦੂਸਰੀ ਭੈਣ ਬਾਰੇ ਉੱਦਾਂ ਸੋਚੇ, ਉਹਦੇ ਨਾਲ ਉੱਦਾਂ ਕਰਨ ਦੀ ਕੋਸ਼ਿਸ਼ ਕਰੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਲੀ ਅੱਧੀ ਘਰ ਵਾਲੀ, ਤਾਂ ਫਿਰ ਤੁਸੀਂ ਕਹੋਗੇ ਜਾਇਜ਼ ਹੈ? ਇੱਕ ਜਿਸ ਨੂੰ ਆਪਣੀ ਇੱਕ ਭੈਣ ਵਿਆਹੀ ਹੈ, ਉਹ ਵਿਅਕਤੀ ਤੁਹਾਡੀ ਦੂਜੀ ਭੈਣ ਦੇ ਉੱਪਰ ਇਸ ਤਰ੍ਹਾਂ ਦੇ ਡੋਰੇ ਪਾਵੇ ਜਾਂ ਇਸ ਤਰ੍ਹਾਂ ਦੀ ਗੰਦੀ ਨਜ਼ਰ ਨਾਲ ਉਹਨੂੰ ਵੇਖੇ ਕਿ ਇਹ ਮੇਰੀ ਅੱਧੀ ਘਰ ਵਾਲੀ ਹੈ, ਤਾਂ ਕਿਸੇ ਨੂੰ ਮਨਜ਼ੂਰ ਹੋਏਗਾ? ਮੇਰੇ ਖਿਆਲ ਨਾਲ ਇੰਨਾ ਬੇਗੈਰਤ, ਇੰਨਾ ਬੇਅਣਖਾ, ਇੰਨਾ ਬੇਸ਼ਰਮ ਬੰਦਾ ਕੋਈ ਨਹੀਂ ਹੋਏਗਾ ਜਿਹੜਾ ਇਹ ਕਹਿ ਦੂਗਾ ਕਿ ਹਾਂ, ਮੇਰੀ ਇੱਕ ਭੈਣ ਦੇ ਘਰ ਵਾਲਾ ਮੇਰੀ ਦੂਜੀ ਛੋਟੀ ਭੈਣ ਨੂੰ ਜੇ ਆਪਣੀ ਸਾਲੀ ਅੱਧੀ ਘਰ ਵਾਲੀ ਮੰਨਦਾ ਹੈ ਤਾਂ ਇਹ ਠੀਕ ਹੈ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਇਹੋ ਜਿਹਾ ਕੋਈ ਬੰਦਾ ਨਹੀਂ ਹੋਊਗਾ। ਪਰ ਆਪਣੀਆਂ ਸਾਲੀਆਂ ਬਾਰੇ ਜੇ ਕੋਈ ਐਦਾਂ ਸੋਚਦਾ ਹੈ ਤਾਂ ਮੈਂ ਕਹਿਣਾ ਕਿ ਇਹ ਨਿੱਘਰੀ ਹੋਈ ਸੋਚ ਆ ਔਰ ਸਾਡੇ ਸਮਾਜ ਦੇ ਵਿੱਚ ਲਗਾਤਾਰ ਨਿਘਾਰਪੁਣਾ ਫੈਲਦਾ ਜਾ ਰਿਹਾ। ਸੋ ਇਹ ਜਿਹੜੀ ਘਟਨਾ ਵਾਪਰੀ ਹੈ, ਅੱਜ ਵਿਅਕਤੀ ਪੁਲਿਸ ਦੀ ਗ੍ਰਿਫਤ 'ਚ ਹੈ ਔਰ ਮੋਗਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ। ਹੁਣ ਤੁਸੀਂ ਅੰਜਾਮ ਦੇਖੋ ਜੀ, ਇਹ ਵਿਅਕਤੀ ਪੂਰੀ ਉਮਰ ਹੁਣ ਜੇਲ੍ਹ 'ਚ ਕੱਟੇਗਾ ਕਿਉਂਕਿ ਕਬੂਲ ਚੁੱਕਾ ਹੈ ਸਭ ਕੁਝ।
ਤੇ ਜਿਹੜੀ ਕੁੜੀ ਮਾਰ ਦਿੱਤੀ ਗਈ ਹੈ, ਉਹਦੀ ਜ਼ਿੰਦਗੀ ਵਾਪਸ ਨਹੀਂ ਆਉਣੀ। ਤੇ ਤੀਜੀ ਜਿਹੜੀ ਜਿਉਂਦੀ ਹੈ, ਜਿਹਦਾ ਇਹ ਘਰ ਵਾਲਾ ਸੀ ਜਾਂ ਇਹਦੇ ਬੱਚੇ ਨੇ ਜਿਹੜੇ, ਉਹਨਾਂ ਦੀ ਵੀ ਕੋਈ ਜ਼ਿੰਦਗੀ ਰਹਿ ਜਾਏਗੀ? ਬਿਲਕੁਲ ਨਹੀਂ ਰਹਿ ਜਾਏਗੀ। ਔਰ ਚੌਥਾ, ਜਿਹੜੇ ਇਸ ਮੁੰਡੇ ਦੇ ਮਾਂ ਬਾਪ, ਭੈਣਾਂ ਭਰਾ ਨੇ, ਉਹ ਵੀ ਸਾਰੀ ਉਮਰ ਲੋਕਾਂ ਦੇ ਮਿਹਣੇ ਤੇ ਤਾਨੇ ਸੁਣਨਗੇ। ਤੇ ਪੰਜਵਾਂ, ਜਿਹੜਾ ਇਹਦਾ ਸਹੁਰਾ ਪਰਿਵਾਰ ਆ, ਉਹ ਵੀ ਸਾਰੀ ਉਮਰ ਇਸ ਸਦਮੇ 'ਚ, ਇਸ ਦਰਦ 'ਚ ਕੱਟੇਗਾ ਕਿ ਅਸੀਂ ਕਿਹੋ ਜਿਹੇ ਬੰਦੇ ਨਾਲ ਜੁੜ ਬੈਠੇ। ਤੇ ਨਾਲ ਹੀ ਉਹਨਾਂ ਨੂੰ ਵੀ ਸਮਾਜ ਦੇ ਵਿਗੜੇ ਹੋਏ ਵਿਅਕਤੀ ਜ਼ਿੰਦਗੀ 'ਚ ਇਸ ਤਰ੍ਹਾਂ ਦੇ ਤਾਨੇ ਮਾਰਦੇ ਰਹਿਣਗੇ ਜਿਹੜੇ ਨਹੀਂ ਮਾਰਨੇ ਚਾਹੀਦੇ। ਸੋ ਮੈਨੂੰ ਲੱਗਦਾ ਕਿ ਔਰਤਾਂ ਦੇ ਬਾਰੇ ਹਮੇਸ਼ਾ ਇਸ ਤਰ੍ਹਾਂ ਸੋਚਣਾ ਕਿ ਇਹ ਮੌਕਾ ਹੈ ਤੇ ਮੌਕਾ ਪਾ ਕੇ ਇਹਦੇ ਨਾਲ ਜੋ ਮਰਜ਼ੀ ਕੀਤਾ ਜਾ ਸਕਦਾ ਹੈ, ਮੈਨੂੰ ਲੱਗਦਾ ਹੈ ਇਹ ਬਹੁਤ ਵਿਗੜੀ ਹੋਈ ਤੇ ਬਿਮਾਰ ਸਮਝ ਦੀ ਨਿਸ਼ਾਨੀ ਹੈ। ਸੋ ਇਹੋ ਜਿਹੀਆਂ ਦਰਜਨਾਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਵਾਪਰਦੀਆਂ ਨੇ ਤੇ ਸਾਨੂੰ ਉਹਨਾਂ ਬਾਰੇ ਸੋਚਣਾ ਜ਼ਰੂਰ ਚਾਹੀਦਾ। ਬਹੁਤ ਵਾਰ ਅਸੀਂ ਨਾ ਖਬਰ ਸੁਣ ਕੇ ਤੇ ਖਬਰ ਨੂੰ ਖਬਰ ਮੰਨ ਕੇ ਛੱਡ ਦਿੰਦੇ ਹਾਂ। ਅਸੀਂ ਨਾ ਉਸ ਦੀ ਜੜ੍ਹ ਤੱਕ ਸੋਚਦੇ ਹਾਂ ਤੇ ਨਾ ਹੀ ਆਲੇ ਦੁਆਲੇ ਸਾਡੇ ਉਹੋ ਜਿਹੀਆਂ ਘਟਨਾਵਾਂ ਕਿਵੇਂ ਵਾਪਰ ਰਹੀਆਂ ਇਹਦੇ ਬਾਰੇ ਸੋਚਦੇ ਹਾਂ ਤੇ ਨਾ ਹੀ ਉਹਦੇ ਬਾਰੇ ਕੋਈ ਅਸੀਂ ਆਪਣੇ ਮਨ ਦੇ ਵਿੱਚ ਰਿਜ਼ਲਟ ਕੱਢਦੇ ਹਾਂ। ਇਹੀ ਕਾਰਨ ਹੈ ਕਿ ਲਗਾਤਾਰ ਉਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਫਿਰ ਚਾਹੇ ਉਹ ਔਰਤਾਂ ਦੇ ਨਾਲ ਬਦਤਮੀਜ਼ੀਆਂ ਨੇ, ਚਾਹੇ ਔਰਤਾਂ ਦੇ ਨਾਲ ਛੇੜਛਾੜ ਹੈ, ਬਲਾਤਕਾਰ ਹੈ ਜਾਂ ਹੋਰ ਧੱਕੇਸ਼ਾਹੀਆਂ ਨੇ, ਚਾਹੇ ਲਾਲਚ ਦੀਆਂ ਘਟਨਾਵਾਂ ਨੇ, ਚਾਹੇ ਹੰਕਾਰ ਦੀਆਂ ਘਟਨਾਵਾਂ ਨੇ, ਚਾਹੇ ਧੋਖੇ ਦੀਆਂ ਘਟਨਾਵਾਂ ਨੇ, ਸਾਡੇ ਸਮਾਜ ਦੇ ਵਿੱਚ ਉਸੇ ਤਰ੍ਹਾਂ ਵਾਪਰਦੀਆਂ ਰਹਿੰਦੀਆਂ ਨੇ। ਕਿਉਂਕਿ ਅਸੀਂ ਸਮਾਜ ਦੇ ਬਾਸ਼ਿੰਦੇ ਹਾਂ, ਅਸੀਂ ਉਹਨਾਂ ਘਟਨਾਵਾਂ ਦੀ ਤਹਿ ਤੱਕ ਜਾ ਕੇ ਸੋਚਣਾ ਵਿਚਾਰਨਾ ਹੀ ਨਹੀਂ ਚਾਹੁੰਦੇ ਹੁੰਦੇ। ਇਹ ਘਟਨਾ ਮੈਂ ਤੁਹਾਨੂੰ ਫੇਰ ਦੱਸ ਦਿਆਂ ਕਿ ਵਾਪਰੀ ਕਿਵੇਂ ਆ। ਘਟਨਾ ਜੀ ਹਿੰਮਤਪੁਰਾ ਹੈ ਮੋਗਾ ਦੇ ਵਿੱਚ ਇੱਕ, ਉੱਥੋਂ ਦੀ ਇਹ ਘਟਨਾ ਹੈ। ਘਟਨਾ ਇਹ ਹੈ ਕਿ ਇੱਕ ਵਿਅਕਤੀ, ਇਹ ਜਿਹੜੀ ਤਸਵੀਰ ਲੱਗੀ ਹੋਈ ਹੈ, ਇਸ ਵਿਅਕਤੀ ਦੀ ਘਰਵਾਲੀ ਠੀਕ ਨਹੀਂ ਸੀ ਤੇ ਉਸ ਦੀ ਦੇਖਭਾਲ ਕਰਨ ਲਈ ਕਹਿੰਦੇ ਆ ਕਿ ਇਹਦੀ ਛੋਟੀ ਸਾਲੀ, ਯਾਨੀ ਕਿ ਇਹਦੀ ਘਰਵਾਲੀ ਦੀ ਭੈਣ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ ਇਸ ਵਿਅਕਤੀ ਨੇ ਹਵਸ ਤੇ ਵਿਸ਼ਵਾਸਘਾਤ ਦੀ ਹੱਦ ਕਰਦਿਆਂ ਹੋਇਆਂ ਆਪਣੀ ਉਸ ਸਾਲੀ ਜਾਂ ਆਪਣੀ ਘਰਵਾਲੀ ਦੀ ਭੈਣ ਦੇ ਨਾਲ ਉਹਨੂੰ ਮਜਬੂਰ ਕਰਨਾ ਸ਼ੁਰੂ ਕਰਤਾ ਜਾਂ ਵਰਗਲਾਉਣਾ ਸ਼ੁਰੂ ਕਰ ਦਿੱਤਾ ਤੇ ਆਖਰ ਨੂੰ ਇਹ ਉਹਦੇ ਨਾਲ ਸਬੰਧ ਬਣਾਉਣ 'ਚ ਕਾਮਯਾਬ ਹੋ ਗਿਆ। ਉਸ ਤੋਂ ਬਾਅਦ ਇਹ ਉਹਨੂੰ ਕਹਿਣ ਲੱਗ ਪਿਆ ਕਿ ਮੈਂ ਤੇਰੀ ਭੈਣ ਨੂੰ ਛੱਡ ਦੂੰਗਾ, ਇਹਨੂੰ ਤਲਾਕ ਦੇ ਦੇਣਾ ਹੈ ਔਰ ਤੂੰ ਮੇਰੇ ਨਾਲ ਵਿਆਹ ਕਰਾ ਲਾ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ। ਤਾਂ ਜਦੋਂ ਉਹ ਕੁੜੀ ਮੰਨੀ ਨਹੀਂ, ਤਾਂ ਉਸ ਤੋਂ ਬਾਅਦ ਇਸ ਨੇ ਉਸ ਕੁੜੀ ਨੂੰ ਗਰਭਵਤੀ ਕਰ ਦਿੱਤਾ। ਉਸ ਤੋਂ ਬਾਅਦ ਵੀ ਉਹ ਜਦੋਂ ਵਿਆਹ ਲਈ ਨਹੀਂ ਮੰਨੀ ਇਹਦੇ ਨਾਲ, ਤਾਂ ਫਿਰ ਇਹਨਾਂ 'ਚ ਬਹਿਸ ਤਕਰਾਰ ਸ਼ੁਰੂ ਹੋ ਗਈ। ਤਾਂ ਫਿਰ ਇਸ ਨੇ ਉਸ ਦੇ ਗਲ ਦੇ ਵਿੱਚ ਪਰਨਾ ਪਾ ਕੇ, ਸਾਫਾ ਪਾ ਕੇ ਉਹਦਾ ਗਲ ਘੁੱਟ ਦਿੱਤਾ ਤੇ ਉਸ ਨੂੰ ਖਤਮ ਕਰ ਦਿੱਤਾ। ਤੇ ਫਿਰ ਉਸ ਦੀ ਮਰੀ ਦੀ ਲਾਸ਼ ਚੁੱਕ ਕੇ ਇਹ ਉਸ ਦੇ ਪਿੰਡ, ਯਾਨੀ ਆਪਣੇ ਸਹੁਰੇ ਪਰਿਵਾਰ ਕੋਲ ਲੈ ਗਿਆ ਤੇ ਉੱਥੇ ਜਾ ਕੇ ਕਹਿ ਦਿੱਤਾ ਕਿ ਇਸ ਨੂੰ ਹਾਰਟ ਅਟੈਕ ਆ ਗਿਆ, ਇਹਨੂੰ ਦਿਲ ਦਾ ਦੌਰਾ ਪੈ ਗਿਆ। ਤੇ ਫਿਰ ਜਲਦੀ ਜਲਦੀ ਉਸ ਦਾ ਸੰਸਕਾਰ ਕਰਵਾ ਦਿੰਦਾ। ਤੇ ਫਿਰ ਉਸ ਤੋਂ ਬਾਅਦ ਕੁਝ ਟਾਈਮ ਬਾਅਦ ਜਦੋਂ ਇਹਦੀਆਂ ਗੱਲਾਂ ਬਾਤਾਂ ਤੋਂ, ਸਾਰੇ ਕੁਝ ਤੋਂ ਪਰਿਵਾਰ ਨੂੰ ਸ਼ੱਕ ਹੁੰਦਾ ਹੈ, ਤਾਂ ਫਿਰ ਇਹ ਬੰਬੇ ਵੱਲ ਨਿਕਲ ਜਾਂਦਾ ਤੇ ਉੱਥੋਂ ਫੋਟੋਆਂ ਫਾਟਵਾਂ ਪਾ ਕੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਤਾਂ ਵਿਦੇਸ਼ ਜਾ ਰਿਹਾ, ਹੁਣ ਤੁਹਾਡੇ ਤੋਂ ਜੋ ਹੁੰਦਾ ਕਰ ਲਓ। ਫਿਰ ਉਹ ਵੀ ਬੜੀ ਤਰੀਕੇ ਦੇ ਨਾਲ ਇਸ ਨੂੰ ਕਹਿੰਦੇ ਨੇ ਕਿ ਨਹੀਂ, ਤੂੰ ਵਾਪਸ ਆ ਜਾ, ਤੈਨੂੰ ਕੁਛ ਨਹੀਂ ਕਹਿੰਦੇ, ਸਾਡੀ ਇੱਕ ਕੁੜੀ ਤੁਰ ਗਈ ਆ, ਜੇ ਤੂੰ ਬਾਹਰ ਚਲਾ ਗਿਆ ਤੇ ਦੂਜੀ ਦੀ ਜ਼ਿੰਦਗੀ ਰੁਲ ਜੇਗੀ, ਇਸ ਕਰਕੇ ਤੈਨੂੰ ਕੁਝ ਨਹੀਂ ਕਹਿੰਦੇ, ਜੋ ਹੋਣਾ ਸੀ ਹੋ ਗਿਆ, ਤੂੰ ਆ ਜਾ। ਤੇ ਜਦੋਂ ਇਹ ਵਾਪਸ ਆਉਂਦਾ ਹੈ ਤਾਂ ਫਿਰ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤੇ ਫਿਰ ਜਾ ਕੇ ਇਹ ਸਾਰੀ ਘਟਨਾ ਦਾ ਸੱਚ ਬਾਹਰ ਆਉਂਦਾ ਹੈ। ਫਿਰ ਪੁਲਿਸ ਪਰਚਾ ਦਰਜ ਕਰਦੀ ਹੈ। ਫਿਰ ਇਹ ਬੰਦਾ ਜਿਹੜਾ ਪੁਲਿਸ ਦੇ ਕੋਲੇ ਆਪਣਾ ਕਬੂਲਨਾਮਾ ਵੀ ਕਰਦਾ ਔਰ ਆਪਣੀ ਗਲਤੀ ਵੀ ਮੰਨਦਾ, ਜਿਹੜੀ ਕੈਮਰਿਆਂ ਦੇ ਉੱਪਰ ਵੀ ਦਿਖਾਈ ਜਾ ਰਹੀ ਹੈ ਵੱਖ-ਵੱਖ ਚੈਨਲਾਂ ਤੇ। ਪਰ ਇਹ ਸਾਰੀ ਘਟਨਾ ਜਿਹੜੀ ਆ ਸੋਚਣ ਦੀ ਮੰਗ ਕਰਦੀ ਆ ਕਿ ਸਾਡਾ ਸਮਾਜ ਹਵਸ, ਵਿਸ਼ਵਾਸਘਾਤ, ਲਾਲਚ ਤੇ ਹੰਕਾਰ ਦੇ ਵਿੱਚ ਕਿਸ ਪੱਧਰ ਤੱਕ ਨਿੱਘਰਦਾ ਜਾ ਰਿਹਾ ਹੈ। ਕੀ ਹੁਣ ਕੋਈ ਹੋਰ ਵਿਅਕਤੀ ਜਿਨ੍ਹਾਂ ਨੇ ਇਹ ਖਬਰ ਸੁਣੀ ਹੈ, ਉਹ ਚਾਹੇ ਉਹਨਾਂ ਦੀ ਇੱਕ ਵਿਆਹੀ ਕੁੜੀ ਜਿਹੜੀ ਹੈ ਉਹ ਕਿੰਨੀ ਵੀ ਬਿਮਾਰ ਕਿਉਂ ਨਾ ਹੋਵੇ, ਆਪਣੀ ਦੂਜੀ ਕੁੜੀ ਨੂੰ ਉਸ ਦੀ ਦੇਖਭਾਲ ਕਰਨ ਲਈ ਭੇਜ ਸਕਣਗੇ? ਇਹੋ ਜਿਹੇ ਬੰਦੇ ਸਮਾਜ ਦੇ ਵਿੱਚੋਂ ਵਿਸ਼ਵਾਸ ਬਿਲਕੁਲ ਖਤਮ ਕਰ ਦਿੰਦੇ ਨੇ ਔਰ ਉਹਨਾਂ ਨੇ ਕਰ ਦਿੱਤਾ। ਇਸ ਘਟਨਾ ਨੇ ਅੱਜ ਚਰਚਾ ਛੇੜੀ ਹੈ, ਆਪਾਂ ਉਹ ਚਰਚਾ ਤੁਹਾਡੇ ਤੱਕ ਪਹੁੰਚਾਈ ਹੈ। ਹੁਣ ਫੈਸਲਾ ਤੁਹਾਡੇ ਹੱਥ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਘਟਨਾਵਾਂ ਸਮਾਜ ਦਾ ਕਿੱਦਾਂ ਦਾ ਨਕਸ਼ਾ ਪੇਸ਼ ਕਰ ਰਹੀਆਂ ਨੇ? ਬਹੁਤ ਮਿਹਰਬਾਨੀ, ਸ਼ੁਕਰੀਆ।